ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ Canada ਦੀ ਗੱਲ ਕਰਾਂਗੇ, 2024 ਦੇ ਵਿੱਚ ਕੀ ਕੀ ਸਿਨੈਰੀਓ ਰਹਿ ਸਕਦੇ ਨੇ Canada ਦੇ, ਕਿੱਦਾਂ ਦੇ ਪ੍ਰੋਫਾਈਲਸ ਨੂੰ Canada ਨੇ ਵੀਜ਼ਾ ਦੇਣਾ ਆ, ਕਿਹੜੇ-ਕਿਹੜੇ ਇਨਟੇਕਸ ਨੇ Canada ਦੇ, ਕਿਵੇਂ ਤੁਹਾਨੂੰ ਅਪਲਾਈ ਕਰਨਾ ਚਾਹੀਦਾ, ਸਾਰੀ ਡਿਟੇਲ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਜਿਹੜੇ ਸਟੂਡੈਂਟਸ ਨਵੇਂ ਜੁੜੇ ਨੇ, ਸਟੂਡੈਂਟਸ, ਇਸ ਚੈਨਲ ਤੇ ਅਸੀਂ Canada ਨਾਲ ਜੁੜੇ ਹੋਏ ਸਾਰੇ ਅਪਡੇਟਸ Study ਵੀਜ਼ਾ ਦੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਨਾਲ ਦੀ ਨਾਲ ਇੱਕ ਡਿਸਕਸ਼ਨ ਹਮੇਸ਼ਾ ਕੋਸ਼ਿਸ਼ ਹੁੰਦੀ ਹੈ, ਜਦੋਂ ਵੀ ਕੋਈ ਅਪਡੇਟ ਆਏ ਇੱਕ ਹੈਲਦੀ ਡਿਸਕਸ਼ਨ ਕੀਤੀ ਜਾਏ ਤਾਂ ਕਿ ਉਸ ਅਪਡੇਟ ਨੂੰ ਸਿੰਪਲ ਸ਼ਬਦਾਂ ਦੇ ਵਿੱਚ ਐਨਾਲਾਈਜ਼ ਕੀਤਾ ਜਾ ਸਕੇ, ਤੁਹਾਡੇ ਤੱਕ ਸਹੀ ਇਨਫੋਰਮੇਸ਼ਨ ਪਹੁੰਚ ਸਕੇ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਸਭ ਤੋਂ ਪਹਿਲਾਂ Results ਦੀ ਗੱਲ ਕਰ ਲੈਂਦੇ ਹਾਂ। 24 ਦੇ ਵਿੱਚ Results ਕਿੰਨੀ ਕੁ ਦੇਰ ਚ ਆ ਜਾਣਗੇ? ਪ੍ਰੈਜ਼ੈਂਟਲੀ Results ਦੀ ਸਪੀਡ ਕਿੱਦਾਂ ਦੀ ਚੱਲ ਰਹੀ ਹੈ?
ਸਰ ਦੇਖੋ, Results ਦੀ ਜਿਹੜੀ ਸਪੀਡ ਦੀ ਗੱਲ ਕਰੀਏ ਤਾਂ ਨਾਰਮਲੀ Study ਵੀਜ਼ਾ 15 ਤੋਂ 20 ਦਿਨ ਦੇ ਵਿੱਚ ਆ ਜਾਂਦਾ ਔਰ ਉਹ ਤੋਂ ਬਾਅਦ ਹਾਂ ਸਟੈਂਪਿੰਗ ਨੂੰ ਥੋੜ੍ਹਾ Time ਲੱਗ ਰਿਹਾ। ਉਹਦਾ ਰੀਜ਼ਨ ਆ, ਸਟੈਂਪਿੰਗ ਨੂੰ ਇਸ ਲਈ Time ਲੱਗ ਰਿਹਾ ਕਿਉਂਕਿ ਹੁਣ Results ਬਹੁਤ ਪੋਜ਼ੀਟਿਵ ਆ। ਅੱਗੇ ਕੀ ਹੁੰਦਾ ਸੀ, ਦੇਖੋ ਸਟਾਫ ਉਹੀ ਆ, Results ਅਗਰ 100% ਚੋਂ 50-60% ਸੀਗੇ ਤਾਂ ਸਟੈਂਪਿੰਗ ਲਈ ਪਾਸਪੋਰਟਸ ਉਨੇ ਹੀ ਜਾਂਦੇ ਸੀਗੇ। ਹੁਣ Results ਬਹੁਤ ਪੋਜ਼ੀਟਿਵ ਹੈਗੇ ਆ ਤਾਂ ਇਸ ਕਰਕੇ ਸਟੈਂਪਿੰਗ ਨੂੰ Time ਲੱਗ ਰਿਹਾ। ਨੋ ਡਾਊਟ ਹੁਣ ਕ੍ਰਿਸਮਸ New ਈਅਰ ਕਰਕੇ ਛੁੱਟੀਆਂ ਸੀਗੀਆਂ ਜਾਂ ਆਉਣ ਵਾਲੇ 31st 1st 2nd ਨੂੰ ਐਮਬੈਸੀ ਨੇ Work ਨਹੀਂ ਕਰਨਾ ਜਾਂ Universities ਕੰਮ ਨਹੀਂ ਕਰਨਗੀਆਂ, ਤਾਂ ਉਹਦਾ ਹੁਣ ਜਿਹੜੀਆਂ ਫਾਈਲਸ ਲੱਗੀਆਂ ਹੋਈਆਂ ਵਾ, ਹੋ ਸਕਦਾ ਉਹਨਾਂ ਨੂੰ 15 ਤੋਂ ਹੁਣ ਅੱਗੇ 20-25 ਦਿਨ ਲੱਗ ਜਾਣ, ਬਟ ਕੋਈ ਉਹਦਾ ਜ਼ਿਆਦਾ ਫਰਕ ਨਹੀਂ ਪਏਗਾ, ਸਮੂਥਲੀ Results ਆ ਰਹੇ ਆ।
ਸਨੇਹਾ ਜੀ, ਪੀਟੀਈ ਤੇ ਆਈਲੈਟਸ ਦੇ ਰਿਜ਼ਲਟ ਦਾ ਜੇ ਕੋਈ ਕੰਪੈਰੀਜ਼ਨ ਕਰਨਾ ਹੋਵੇ ਅੱਜ ਦੀ ਡੇਟਸ, ਤਾਂ ਕਿਵੇਂ ਦਾ ਰਿਜ਼ਲਟ ਪੈਟਰਨ ਹੈ?
ਸਰ ਦੇਖੋ, ਹੁਣ ਨਾ ਅੱਗੇ ਨਾ ਜਦੋਂ Canada ਦਾ ਵੀਜ਼ਾ ਦਾ ਸਕਸੈਸ ਰੇਟ ਦੀ ਗੱਲ ਕਰਦੇ ਸੀਗੇ ਜਾਂ ਰਿਫਿਊਜ਼ਲ ਕੋਈ ਸਟੂਡੈਂਟ ਹੁੰਦਾ ਸੀਗਾ, ਤਾਂ ਲੈਂਗੁਏਜ ਟੈਸਟ ਨੂੰ ਅਸੀਂ ਬੜਾ ਮੈਟਰ ਕਰਦੇ ਹੁੰਦੇ ਸੀਗੇ ਨਾ, ਕਿ ਸਭ ਤੋਂ ਪਹਿਲੇ ਪੁੱਛਣਾ ਕਿ ਤੇਰੇ ਆਈਲੈਟਸ 'ਚ ਕਿੰਨੇ ਸਕੋਰ ਆ ਜਾਂ ਤੇਰੇ ਪੀਟੀਈ 'ਚ ਕਿੰਨੇ ਸਕੋਰ ਆ। ਇਸ Time ਉਹਨਾਂ ਨੇ ਲੈਂਗੁਏਜ ਟੈਸਟ ਨੂੰ ਤਾਂ ਮੈਨੂੰ ਜਿੱਥੇ ਤੱਕ ਪਰਸਨਲੀ ਲੱਗਦਾ ਵਾ ਕਿ ਬਹੁਤ ਹੀ ਫਲੈਕਸੀਬਲ ਕਰਤਾ ਕਿ ਈਚ 6 ਹਰ ਸਟੂਡੈਂਟ ਜਿਹੜਾ ਨਹੀਂ ਪਹਿਲੇ ਲੈ ਪਾਉਂਦਾ ਸੀਗਾ ਆਲ ਓਵਰ, ਜਦੋਂ ਨਾ ਆਲ ਓਵਰ ਵਾਲੀ ਚੀਜ਼ 6 ਈਚ ਵਾਲਾ ਪੈਟਰਨ ਸੀ, ਉਹ ਬੜਾ ਮੁਸ਼ਕਿਲ ਹੁੰਦਾ ਸੀਗਾ। ਕਈ ਵਾਰ ਸਟੂਡੈਂਟ ਦਾ ਇੱਕ ਮੋਡਿਊਲ 'ਚ ਨਹੀਂ ਆਉਂਦੇ ਸੀ। ਹੁਣ ਜਦੋਂ ਦਾ ਆਲ ਓਵਰ ਵਾਲਾ ਪੈਟਰਨ ਹੋ ਗਿਆ ਵਾ ਤਾਂ ਈਜ਼ੀਲੀ ਆਈਲੈਟਸ ਪੀਟੀਈ ਕਰ ਲੈਂਦੇ ਆ। ਔਰ Results ਦੀ ਗੱਲ ਕਰੀਏ, ਆਈਲੈਟਸ ਤੇ ਨੋ ਡਾਊਟ 100% ਰਿਜ਼ਲਟ ਹੈਗਾ, ਬਟ ਪੀਟੀਈ ਤੇ ਇਹ ਹੋ ਜਾਂਦਾ ਕਿਉਂਕਿ ਪੀਟੀਈ ਉਹਨਾਂ ਨੇ ਕਿਹਾ ਹੋਇਆ ਵਾ ਕਿ ਆਲ ਓਵਰ ਤੁਹਾਨੂੰ 60 ਚਾਹੀਦੇ ਆ। ਸੋ ਉਹ ਸਟੂਡੈਂਟ ਨੂੰ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਥੋੜ੍ਹਾ ਮੁਸ਼ਕਿਲ ਆ, ਕਿਉਂਕਿ ਜਾਂ ਤਾਂ ਉਹਦੇ ਅਗਰ ਇੱਕ 'ਚ 55 52 ਆ ਗਏ ਤਾਂ ਮੀਨਸ ਬਾਕੀ ਮੋਡਿਊਲ 'ਚ ਉਹਦੇ 60 ਤੋਂ ਵੀ ਅਬਵ ਹੋ ਗਏ ਤਾਂ ਆਲ ਓਵਰ 60 ਬਣਨਾ। ਸੋ Results ਮੈਟਰ ਨਹੀਂ ਕਰਦਾ। ਈਵਨ ਕਿ ਇਸ Time PTE ਤੇ ਇੰਨਾ ਕੁ ਵਧੀਆ ਸਕਸੈਸ ਰੇਟ ਆ। ਹਾਂ, ਅਗਰ ਤੁਹਾਡੇ ਮੈਂ ਕਹੂੰਗੀ ਕਿ 58 ਹੈਗੇ ਆ, 59 ਆ, ਫੇਰ ਵੀ ਚਾਹੇ ਤੁਹਾਡੇ 60 ਓਨਲੀ ਆ, ਤੁਸੀਂ ਫਾਈਲ ਲਗਾਓ, Results ਅੱਛੇ ਆ, ਵੀਜ਼ਾਸ ਆ ਰਹੇ ਆ।
ਜੀ, ਸੋ 24 ਚ ਜੇ ਕਿਸੇ ਸਟੂਡੈਂਟ ਨੇ Private ਕਾਲਜ ਆਪਟ ਕਰਨਾ ਹੋਵੇ, ਉਹ ਕੀ ਸੋਚ ਕੇ ਆਪਟ ਕਰੇ? ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ? Private ਕਾਲਜ ਦੇ ਫਾਇਦੇ ਨੁਕਸਾਨ ਕੀ ਰਹਿਣਗੇ?
ਸਰ ਦੇਖੋ, ਅਗਰ ਆਪਾਂ Private ਕਾਲਜ ਦੀ ਗੱਲ ਕਰੀਏ ਤਾਂ ਮੈਂ ਡਿਪੈਂਡ ਕਰਦਾ ਕਿ ਤੁਹਾਡੀ ਪ੍ਰੋਫਾਈਲ ਪਲੱਸ ਤੁਹਾਡਾ ਬਜਟ, ਕਿਉਂਕਿ ਇਸ Time ਨਾ Canada ਨੂੰ ਆਪਾਂ ਸਾਰੇ ਚਾਹੇ ਹੈਗੇ ਆ, ਇਹੀ ਚੀਜ਼ ਮੇਨ ਹਰ ਟੇਬਲ 'ਤੇ ਇੱਕੋ ਹੀ ਡਿਸਕਸ਼ਨ ਹੈਗੀ ਆ ਕਿ ਆਮ ਬੰਦੇ ਲਈ 25 ਲੱਖ ਰੁਪਇਆ ਲਾਣਾ ਮੀਨਸ ਕਿ ਇੰਨੀ GIC ਔਰ ਇੰਨੀ ਟਿਊਸ਼ਨ ਫੀਸ ਦੇਣੀ ਬੜੀ ਔਖੀ ਹੋਈ ਹੋਈ ਆ। ਇੱਕ ਤਾਂ ਉਹ ਸਟੂਡੈਂਟਸ ਨੂੰ ਮੈਂ ਕਹੂੰਗੀ ਕਿ ਅਗਰ ਤੁਸੀਂ ਦੇਖੋ, ਹੁਣ GIC ਦੇ ਪੈਟਰਨ ਨੂੰ ਅਸੀਂ ਨਹੀਂ ਚੇਂਜ ਕਰ ਸਕਦੇ ਨਾ, ਉਹ ਤਾਂ ਹਰ ਹਾਲਤ ਦੇ ਵਿੱਚ ਸਾਨੂੰ ਉਹੀ ਪੇ ਕਰਨੀ ਪੈਣੀ ਆ ਜੋ ਵੀ 20,635, ਰਾਈਟ? ਸੋ Private ਕਾਲਜ ਦਾ ਇਹ ਹੈਗਾ ਵਾ ਕਿ ਹਾਂ, ਉਹਦੇ ਵਿੱਚ ਫੀਸ ਸਟਰਕਚਰ ਥੋੜ੍ਹਾ ਤੁਹਾਨੂੰ ਇਕਨੋਮਿਕਲੀ ਮਿਲ ਜਾਂਦਾ, ਸੋ ਉਹ ਸਟੂਡੈਂਟ ਕਰ ਲੈਣ, ਕਿਉਂਕਿ ਦੇਖੋ ਅੱਗੇ ਤੁਹਾਡਾ Post ਗ੍ਰੈਜੂਏਟ Work Permit ਹੋਣਾ ਪਰਸਨਲੀ ਤਾਂ ਮੈਂ ਇਹੀ ਕਹੂੰਗੀ ਜ਼ਰੂਰੀ ਆ, ਬਟ ਅਗਰ ਸਾਡੇ ਕੋਲ ਨਹੀਂ ਕੋਈ ਆਪਸ਼ਨ ਹੈਗੀ ਆ, ਸਾਡੇ ਪਰਸੈਂਟੇਜ ਲੋ ਹੈਗੀ ਆ, ਆਪਸ਼ਨ ਸਾਡੇ ਕੋਲ ਕੋਈ ਹੈ ਹੀ ਨਹੀਂ ਆ, ਤਾਂ ਤੁਸੀਂ Private ਕਾਲਜ ਵੀ ਅਡੋਪਟ ਕਰ ਸਕਦੇ ਹੋ।
ਸੋ ਸਨੇਹਾ ਜੀ, ਰਿਜ਼ਲਟ ਤਾਂ ਬਹੁਤ ਵਧੀਆ ਆ ਰਹੇ ਨੇ, ਜਿਵੇਂ ਤੁਸੀਂ ਦੱਸਿਆ PTE, IELTS ਦੋਨਾਂ ਦੇ ਵਧੀਆ ਆ ਰਹੇ ਨੇ। ਫਿਰ ਵੀ 24 ਦੇ ਵਿੱਚ ਤੁਸੀਂ ਆਪਣੀ ਨੌਲੇਜ ਜ਼ਰੂਰ ਸ਼ੇਅਰ ਕਰੋ, ਜਿਹੜੇ ਸਟੂਡੈਂਟਸ ਨੇ ਅਪਲਾਈ ਕਰਨਾ ਹੈ, ਕਿਹੜੇ ਪੁਆਇੰਟਸ ਨੇ, ਕਿਵੇਂ ਰਿਫਿਊਜ਼ਲ ਅਵੋਇਡ ਕਰ ਸਕਦੇ ਨੇ?
ਹਾਂਜੀ ਸਰ, ਬਿਲਕੁਲ, ਕਿਉਂਕਿ ਨਾ ਹਰ ਚੀਜ਼ ਦਾ ਮੈਂ ਕਹੂੰਗੀ ਕਿ Time ਹੁੰਦਾ। ਇਸ Time Canada ਬਹੁਤ ਹੀ welcome mode ਦੇ ਵਿੱਚ ਹੈਗਾ, ਹਰ ਜਿਹੜਾ ਗੈਪ ਆ ਉਹਨੂੰ ਵੀ ਵੀਜ਼ਾ ਮਿਲ ਰਿਹਾ ਜਿਹਦੀ ਅਕੈਡਮਿਕ ਪਰਸੈਂਟੇਜ ਘੱਟ ਆ। ਨਹੀਂ ਤਾਂ ਕਦੀ Canada 45% ਵਾਲੇ ਬੱਚੇ ਨੂੰ, 50% ਵਾਲੇ ਨੂੰ ਸਰ ਵੀਜ਼ਾ ਨਹੀਂ ਮਿਲਦਾ ਸੀ। ਈਵਨ ਕਿ ਪਹਿਲੇ ਜਦੋਂ ਅਸੀਂ ਕਲਾਇੰਟ ਦਾ ਅਪਲਾਈ ਕਰਦੇ ਸੀ, ਅਸੀਂ ਉਹਦੇ ਕੋਰ ਸਬਜੈਕਟਸ ਨੂੰ ਵੀ ਬਹੁਤ ਮੈਟਰ ਕਰਦਾ ਸੀ ਕਿ ਅਸੀਂ ਉਹ ਸਟੂਡੈਂਟ ਨੂੰ ਕਹਿੰਦੇ ਸੀ ਜਿਹਦੇ 60% ਹੈਗੇ ਆ ਔਰ ਉਹਦੇ ਹਰ ਕੋਰ ਸਬਜੈਕਟਸ ਵੀ ਮਾਰਕਸ ਹੈਗੇ ਆ 60, ਇਹ ਚੀਜ਼ਾਂ ਨੂੰ ਵੀ ਅਸੀਂ ਕੰਸਰਨ ਕਰਦੇ ਸੀਗੇ। ਸੋ ਇਸ Time ਇਹ ਚੀਜ਼ਾਂ ਇੰਨੀਆਂ ਮੈਟਰ ਨਹੀਂ ਕਰ ਰਹੀਆਂ, ਤਾਂ ਆਪਾਂ ਹੁਣ ਮਿਸਟੇਕ ਕਿੱਥੇ ਕਰਾਂਗੇ? ਦੋ ਤਿੰਨ ਚੀਜ਼ਾਂ ਹੈਗੀਆਂ ਮਿਸਟੇਕ। ਸਭ ਤੋਂ ਪਹਿਲੇ ਜਿਹੜੀ ਸਟੂਡੈਂਟ ਤੋਂ ਮਿਸਟੇਕ ਹੋਣੀ ਆ, ਉਹ ਆਪਣੇ ਕੋਰਸ ਨੂੰ ਲੈ ਕੇ ਹੈਗੀ ਆ, ਕਿਉਂਕਿ ਲੈਂਗੁਏਜ ਟੈਸਟ ਹਰ ਬੱਚੇ ਨੇ ਕਰੈਕ ਕਰ ਲੈਣਾ, ਪਰਸੈਂਟੇਜ ਹੁਣ ਮੈਟਰ ਨਹੀਂ ਕਰਦੀ, ਤਾਂ ਹੁਣ ਮੈਟਰ ਕੀ ਕਰੇਗਾ? ਕੋਰਸ। ਸੋ ਮੈਂ ਸਟੂਡੈਂਟ ਨੂੰ ਆਲਵੇਜ਼ ਐਡਵਾਈਸ ਕਰਦੀ ਹਾਂ ਕਿ ਸਟੂਡੈਂਟ ਨੂੰ ਨਾ ਇਹ ਹੁੰਦਾ ਕਿ ਹੁਣ ਮੇਰੀ ਆਇਲਸ ਹੋ ਗਈ, ਮੈਂ ਫਟਾਫਟ ਚਲੇ ਜਾਵਾਂ Canada, ਮੇਰੇ ਨਾਲ ਦੇ ਨਿਆਣੇ ਚਲੇ ਗਏ। ਮੈਂ ਤਾਂ ਹਮੇਸ਼ਾ ਆਲਵੇਜ਼ ਜਦੋਂ ਮੇਰੇ ਤੋਂ ਸਟੂਡੈਂਟਸ ਆਉਂਦੇ ਆ ਨਾ, ਉਹਨਾਂ ਦਾ ਇੱਕੋ ਹੀ, ਉਹਨਾਂ ਦੇ ਮਾਪਿਓ ਦੀ ਗੱਲ ਹੁੰਦੀ ਆ, ਬਈ ਸਾਡੇ ਨਾਲ ਮੁੰਡਾ ਦੇ ਨਾਲ ਦੇ ਤਾਂ ਚਲੇ ਗਏ, ਇਹਦੀ ਆਇਲਸ ਹੁਣ ਹੋਈ ਆ, ਤਾਂ ਹੁਣ ਸਾਨੂੰ ਫਟਾਫਟ ਇਨਟੇਕ ਦੇ ਦਿਓ। ਬਟ ਉਹਦੇ ਵਿੱਚ ਤੁਸੀਂ ਇਹ ਦੇਖੋ ਕਿ ਤੁਹਾਡਾ ਰੈਲੇਵੈਂਟ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਹਰ ਬੱਚੇ ਦੀ ਆਪਣੀ ਪ੍ਰੋਫਾਈਲ ਆ, ਆਪਣੇ ਉਹਦੇ ਸਬਜੈਕਟਸ ਆ, ਉਹਦੇ ਵਿੱਚ ਉਹਦੀ ਪਰਸੈਂਟੇਜ ਕੀ ਹੈਗੀ ਆ, ਕਿਉਂਕਿ ਜਿਹੜਾ ਆਪਾਂ ਕੋਰਸ ਅਡੋਪਟ ਕਰ ਰਹੇ ਆ ਨਾ, ਤਾਂ ਉਹ ਤੁਹਾਡਾ ਮੇਨ ਜਿਹੜਾ ਸਬਜੈਕਟ ਆ, ਉਹਦੀ ਪਰਸੈਂਟੇਜ ਅੱਛੀ ਹੋਣੀ ਚਾਹੀਦੀ ਆ। ਲਾਈਕ ਐਗਜ਼ਾਮਪਲ ਕਿ ਤੁਸੀਂ ਬੀਕਾਮ ਕਾਮਰਸ ਪਲੱਸ 2 ਕੀਤੀ ਆ, ਤੁਹਾਡੇ ਮੈਥ ਦੇ, ਅਕਾਊਂਟਸ ਦੇ, ਸਟੈਟਸ ਦੇ ਜਿਹੜੇ ਮਾਰਕਸ ਹੈਗੇ ਆ, ਤੁਸੀਂ ਮੈਨੂੰ ਕਹਿੰਦੇ ਆ ਮੈਂ ਅਕਾਊਂਟੈਂਸੀ ਦਾ ਕੋਰਸ ਲੈਣਾ, ਤਾਂ ਉਹਦੇ 'ਚ ਤੁਸੀਂ 35% ਤੁਹਾਡੇ ਮਸੀਂ ਤੁਸੀਂ ਪਾਸ ਹੋਏ ਹੋ। ਸੋ ਇਹ ਚੀਜ਼ਾਂ ਦੇਖਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਵੀਜ਼ੇ ਦਾ ਇਹੀ ਬੇਸ ਹੈਗਾ ਵਾ। ਬਿਲਕੁਲ ਕਾਹਲੀ ਨਹੀਂ ਕਰਨੀ ਆ। ਇਹ ਨਹੀਂ ਦੇਖਣਾ ਮੇਰਾ ਰਿਸ਼ਤੇਦਾਰ ਇੱਥੇ ਜਾ ਰਿਹਾ ਤਾਂ ਉੱਥੇ ਜਾਣਾ ਹੈ, ਤਾਂ ਜਿਹੜਾ ਰੈਲੇਵੈਂਟ ਕੋਰਸ ਆ ਉਹਦੇ ਤੇ ਜਾਓ। ਫਿਰ ਇੱਕ ਆਹ ਗਲਤੀ ਨਹੀਂ ਹੁਣ ਕਰੋ। ਦੂਸਰੀ ਗੱਲ, ਫੇਕ ਡਾਕੂਮੈਂਟ। ਸਰ, ਮਾਰਕੀਟ ਦੇ ਵਿੱਚ ਜਿਹੜੇ ਸਟੂਡੈਂਟਸ, ਕਿਉਂਕਿ ਨਾ ਹੁਣ ਰਿਫਿਊਜ਼ਲਸ ਆਉਣੀਆਂ ਸਟਾਰਟ ਹੋ ਜਾਣੀਆਂ, ਕਿਉਂਕਿ ਲੋਕਾਂ ਨੇ Private ਕਾਲਜ ਕਰਕੇ ਪੈਕੇਜਿਸ ਕਰ ਲਏ, ਠੀਕ ਹੈ। ਹੁਣ ਉਹਨਾਂ ਨੇ ਉਹਨਾਂ ਦੀਆਂ ਫੇਕ ਡਾਕੂਮੈਂਟਸ ਬਣਾ ਲਏ, ਕਿਉਂਕਿ ਇੱਕ ਸਟੂਡੈਂਟ ਦੇ ਦਿਮਾਗ 'ਚ ਇਹ ਆ ਗਿਆ Canada ਵੀਜ਼ਾ ਦੇ ਰਿਹਾ, ਰਾਈਟ? ਉਹ ਹੁਣ ਇਹ ਚਾਹੁੰਦਾ ਹੈ ਕਿ ਅਸੀਂ ਆਫਟਰ ਵੀਜ਼ਾ ਪੈਸੇ ਦਈਏ ਔਰ ਸਾਡਾ ਵੀਜ਼ਾ ਆ ਜਾਵੇ, ਚਾਹੇ ਸਾਡੇ 10 ਪੈਸੇ ਵੱਧ ਲੱਗ ਜਾਣ। ਬਟ ਮੈਂ ਆਲਵੇਜ਼ ਇਹ ਕਹੂੰਗੀ, ਬਿਲਕੁਲ ਇਹ ਗਲਤੀ ਨਾ ਕਰੋ, ਕਿਉਂਕਿ ਜਿਹੜੇ ਹੁਣ ਸਾਡੇ ਤੋਂ ਰਿਫਿਊਜ਼ਲ ਕੇਸਿਸ ਆ ਰਹੇ ਆ, ਇੱਕ ਵਾਰ ਤੁਸੀਂ ਜੋ ਇਨਫੋਰਮੇਸ਼ਨ ਐਮਬੈਸੀ ਨੂੰ ਦੇਤੀ, ਉਹ ਨੈਕਸਟ ਤੁਹਾਡਾ ਕੋਈ ਏਜੰਟ ਉਹਨੂੰ ਚੇਂਜ ਨਹੀਂ ਕਰ ਸਕਦਾ। ਸੋ ਫੇਕ ਡਾਕੂਮੈਂਟਸ ਨਹੀਂ ਲਗਾਣੇ। ਔਰ ਤੀਜੀ ਗੱਲ, ਆਪਣੀ ਐਸਓਪੀ। ਐਸਓਪੀ ਬਹੁਤ ਮੈਟਰ ਕਰਦੀ ਆ, ਉਹਨੂੰ ਅੱਛੀ ਤਰ੍ਹਾਂ ਥੋਰਲੀ ਖੁਦ ਵੀ ਰੀਡ ਕਰਿਆ ਕਰੋ। ਇਹ ਨਾ ਕਰਿਆ ਕਰੋ ਕਿ ਆਪਾਂ ਜਿਹਨੂੰ ਫਾਈਲ ਦਿੱਤੀ ਆ, ਉਹਨੇ ਲਗਾਤੀ ਆ। ਉਹ ਚੀਜ਼ਾਂ ਨੂੰ ਧਿਆਨ ਨਾਲ ਦੇਖੋ, ਕਿਉਂਕਿ ਇਹ ਦੁਬਾਰਾ ਮੌਕਾ ਨਹੀਂ ਆਉਣਾ ਜਿੱਦਾਂ ਇਸ ਟਾਈਮ Canada ਵੀਜ਼ਾ ਦੇ ਰਿਹਾ।
ਜੀ, ਸੋ ਬੜੇ ਇੰਪੋਰਟੈਂਟ ਪੁਆਇੰਟ ਅੱਜ ਤੁਹਾਡੇ ਨਾਲ ਡਿਸਕਸ ਕੀਤੇ। ਆਉਣ ਵਾਲੇ ਟਾਈਮ 'ਚ ਵੀ Canada ਦੇ ਅਪਡੇਟਸ ਤੁਹਾਡੇ ਨਾਲ ਰੈਗੂਲਰਲੀ ਸ਼ੇਅਰ ਕਰਦੇ ਰਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ।